ਇੱਕ ਸਪੈਸ਼ਲ ਮਸਾਲਾ ਪਾ ਕੇ ਅੱਜ ਆਪਾਂ ਬਣਾਵਾਂਗੇ ਮਸਾਲੇਦਾਰ ਬਹੁਤ ਹੀ ਵਧੀਆ ਭਿੰਡੀਆਂ ਦੀ ਸਬਜ਼ੀ ਤੇ ਨਾਲ ਹੀ ਬਣਾਵਾਂਗੇ ਕੁਰਕੁਰੇ ਕਰਾਰੇ ਕਰਾਰੇ ਮਸਾਲੇਦਾਰ ਪਰੌਂਠੇ। ਤੇ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ ਤੇ ਫਿਰ ਬਣਾਵਾਂਗੇ ਪਰੌਂਠੇ। ਤੇ ਜਿਹਦੇ ਵਾਸਤੇ ਮੈਂ ਇੱਥੇ ਲਈਆਂ ਨੇ ਅੱਧਾ ਕਿਲੋ ਧੋਤੀਆਂ ਹੋਈਆਂ ਤੇ ਇੱਕਦਮ ਸੁਕਾਈਆਂ ਹੋਈਆਂ, ਦੇਖੋ ਜੀ, ਤਾਜ਼ੀਆਂ ਤਾਜ਼ੀਆਂ ਭਿੰਡੀਆਂ। ਬਸ ਇੱਥੋਂ ਤੋੜ ਕੇ ਦੇਖ ਲਵੋ, ਜੇ ਵਧੀਆ ਟੁੱਟ ਜੇ ਤਾਂ ਸਮਝੋ ਭਿੰਡੀ ਇੱਕਦਮ ਤਾਜ਼ੀ ਹੈ। ਹਰ ਇੱਕ ਭਿੰਡੀ ਨੂੰ ਨਾ ਇਸ ਤਰ੍ਹਾਂ ਦੋਨੋਂ ਸਾਈਡ ਤੋਂ ਥੋੜਾ ਥੋੜਾ ਕੱਟਣ ਤੋਂ ਬਾਅਦ ਫਿਰ ਆਪਾਂ ਭਿੰਡੀਆਂ ਦੀ ਕਟਿੰਗ ਕਰਾਂਗੇ। ਤੇ ਦੇਖੋ ਜੀ, ਭਿੰਡੀਆਂ ਦੀ ਨਾ ਮੈਂ ਇਸ ਤਰ੍ਹਾਂ ਦੀ ਕਟਿੰਗ ਕਰ ਲਈ ਹੈ। ਵੱਡੀਆਂ ਵੱਡੀਆਂ ਭਿੰਡੀਆਂ ਕੱਟੀਆਂ ਨੇ, ਇਹ ਤਕਰੀਬਨ 1 ਤੋਂ 1.5 ਇੰਚ ਦੇ ਕਰੀਬ ਹੈਗੇ ਨੇ ਪੀਸਸ। ਤੇ ਹੁਣ ਆਪਾਂ ਲਵਾਂਗੇ ਮਿਕਸੀ ਦਾ ਇੱਕ ਗ੍ਰਾਈਂਡਰ ਜਾਰ ਤੇ ਉਹਦੇ ਵਿੱਚ ਪਾਵਾਂਗੇ ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ, ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ ਕਰੀਬ 8 ਤੋਂ 10, ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਉੱਪਰ ਤੱਕ ਭਰ ਕੇ ਸੌਂਫ, ਅੱਧਾ ਛੋਟਾ ਚਮਚ ਜੀਰਾ ਤੇ 2 ਛੋਟੇ ਚਮਚ ਪਾਵਾਂਗੇ ਸਾਬਤ ਧਨੀਆ ਤੇ 2 ਪਾਵਾਂਗੇ ਸੁੱਕੀਆਂ ਵਾਲੀਆਂ ਸਾਬਤ ਲਾਲ ਮਿਰਚਾਂ, 2 ਹਰੀਆਂ ਮਿਰਚਾਂ ਤੇ 1 ਇੰਚ ਦਾ ਅਦਰਕ। ਅਦਰਕ ਨੂੰ ਵੀ ਕੱਟ ਕੇ ਪਾਵਾਂਗੇ, ਆਸਾਨੀ ਨਾਲ ਮਸਾਲਾ ਪੀਸਿਆ ਜਾਏਗਾ। ਤੇ ਹੁਣ ਨਾ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਦਰਦਰਾ ਗ੍ਰਾਈਂਡ ਕਰ ਲਵਾਂਗੇ। ਤੇ ਦੇਖੋ ਜੀ, ਇਸ ਤਰ੍ਹਾਂ ਦਾ ਦਰਦਰਾ ਗ੍ਰਾਈਂਡ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ। ਤੇ ਇਹੀ ਮਸਾਲਾ ਹੈ ਜਿਹਦਾ ਸਵਾਦ ਭਿੰਡੀਆਂ ਦੇ ਵਿੱਚ ਬਹੁਤ ਹੀ ਵਧੀਆ ਆਏਗਾ। ਇਹਦਾ ਆਪਾਂ ਭਿੰਡੀਆਂ ਨੂੰ ਤੜਕਾ ਦੇਵਾਂਗੇ। ਤੇ ਚਲੋ ਹੁਣ ਆਪਾਂ ਗੈਸ ਵੱਲ ਚੱਲਦੇ ਹਾਂ। ਤੇ ਹੁਣ ਗੈਸ ਤੇ ਰੱਖਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਨਾ 3 ਤੋਂ 4 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਭਿੰਡੀ ਦੀ ਸੁੱਕੀ ਸਬਜ਼ੀ ਹੈ ਨਾ ਮਸਾਲੇਦਾਰ, ਸਰ੍ਹੋਂ ਦੇ ਤੇਲ 'ਚ ਬਹੁਤ ਹੀ ਟੇਸਟੀ ਬਣਦੀ ਹੈ। ਤੇ ਜਦੋਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਭਿੰਡੀਆਂ ਪਾਵਾਂਗੇ। ਤੇ ਇਹਨਾਂ ਨੂੰ ਹੁਣ ਤੇਲ ਦੇ ਵਿੱਚ ਮਿਕਸ ਕਰਕੇ ਨਾ ਆਪਾਂ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ 70 ਤੋਂ 80% ਤੱਕ ਪਕਾ ਲੈਣਾ। ਤੇ ਰੋਜ਼ ਦੀ ਸਬਜ਼ੀ ਨੂੰ ਜੇ ਥੋੜਾ ਜਿਹਾ ਚੇਂਜ ਕਰਕੇ ਬਣਾ ਲਵੋ ਨਾ, ਤੇ ਖਾਣਾ ਜਿਹੜਾ ਉਹ ਸਪੈਸ਼ਲ ਬਣ ਜਾਂਦਾ ਹੈ ਤੇ ਨਾਲੇ ਖਾਣ ਦਾ ਸਵਾਦ ਵੀ ਆ ਜਾਂਦਾ ਹੈ। ਤੇ ਜਿਵੇਂ ਕਿ ਅੱਜ ਮੈਂ ਭਿੰਡੀਆਂ ਬਣਾ ਰਹੀ ਹਾਂ ਇੱਕ ਸਪੈਸ਼ਲ ਮਸਾਲੇ ਦੇ ਨਾਲ, ਬਹੁਤ ਹੀ ਵਧੀਆ ਬਣਨਗੀਆਂ ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾਇਓ। ਤੇ ਲਓ ਜੀ, ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ ਤੇ ਮੀਡੀਅਮ ਫਲੇਮ ਤੇ ਨਾ ਥੋੜੀ ਥੋੜੀ ਦੇਰ ਚਲਾਉਂਦੇ ਹੋਏ ਆਪਾਂ ਇਹਨਾਂ ਨੂੰ ਪਕਾ ਲੈਣਾ। ਤੇ ਹੁਣ ਇੱਥੇ ਨਾ ਥੋੜੀ ਜਿਹੀ ਦੇਰ ਪਕਾਉਣ ਤੋਂ ਬਾਅਦ ਇਹ ਭਿੰਡੀਆਂ ਨੇ ਨਾ ਜਿਹੜੀਆਂ, ਇਹ 80% ਤੱਕ ਪੱਕ ਚੁੱਕੀਆਂ ਨੇ ਤੇ ਮੈਂ ਇਹਨਾਂ ਨੂੰ ਬਿਨਾਂ ਢੱਕੇ ਹੋਏ ਪਕਾਇਆ ਹੈ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਿੰਡੀਆਂ ਜਿਹੜੀਆਂ ਨੇ ਇੱਕਦਮ ਵਧੀਆ ਬਣਨ, ਚਿਪਚਿਪੀਆਂ ਨਾ ਬਣਨ, ਤੇ ਭਿੰਡੀਆਂ ਨੂੰ ਨਾ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਸੁਕਾਓ, ਭਿੰਡੀਆਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਇਹ ਜਦੋਂ 70 ਤੋਂ 80%, 80% ਕਰੀਬ ਪੱਕ ਜਾਣ ਨਾ, ਫਿਰ ਆਪਾਂ ਇਹਨਾਂ ਨੂੰ ਇੱਕ ਵੱਖਰੇ ਭਾਂਡੇ ਵਿੱਚ ਕੱਢ ਲਵਾਂਗੇ। ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਸਬਜ਼ੀ। ਤੇ ਕੜਾਈ 'ਚ ਜਿਹੜਾ ਥੋੜਾ ਜਿਹਾ ਤੇਲ ਬਚਿਆ ਹੈ ਨਾ, ਇਹਦੇ ਵਿੱਚ ਆਪਾਂ ਇੱਕ ਚਮਚ ਤੇਲ ਹੋਰ ਪਾਵਾਂਗੇ ਮਸਾਲਾ ਭੁੰਨਣ ਵਾਸਤੇ। ਜੇ ਲੋੜ ਪਵੇ ਤਾਂ ਪਾਓ, ਜੇ ਨਹੀਂ ਲੋੜ ਪਵੇ ਤਾਂ ਨਾ ਪਾਓ। ਤੇ ਜਦੋਂ ਇਹ ਤੇਲ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਦਰਦਰਾ ਗ੍ਰਾਈਂਡ ਕੀਤਾ ਹੋਇਆ ਸਾਰਾ ਮਸਾਲਾ ਇੱਕੋ ਵਾਰੀ ਪਾਵਾਂਗੇ। ਤੇ ਮਸਾਲੇ ਨੂੰ ਨਾ ਹੁਣ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਭੁੰਨ ਲਵਾਂਗੇ, ਮਤਲਬ ਮਸਾਲਾ ਜਲਣਾ ਨਹੀਂ ਚਾਹੀਦਾ। ਆਪਾਂ ਸਾਰੇ ਮਸਾਲੇ ਇਹਦੇ ਵਿੱਚ ਪਾਏ ਹੋਏ ਨੇ ਇੱਕੋ ਮਸਾਲੇ ਦੇ ਵਿੱਚ, ਇਸ ਕਰਕੇ ਨਾ ਤੇ ਕੋਈ ਜੀਰਾ ਨਾ ਕੁਝ, ਕੋਈ ਵੀ ਮਸਾਲਾ ਆਪਾਂ ਇਹਦੇ ਵਿੱਚ ਨਹੀਂ ਪਾਣਾ ਸਾਬਤ ਮਸਾਲਾ, ਬਸ ਇਹਨੂੰ ਹੀ ਚੰਗੀ ਤਰ੍ਹਾਂ ਭੁੰਨ ਲੈਣਾ।
ਜਦੋਂ ਇਹ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਇੱਕ ਵੱਡੇ ਸਾਈਜ਼ ਦਾ ਟਮਾਟਰ ਪਾ ਦੇਵਾਂਗੇ। ਟਮਾਟਰ ਛੋਟੇ ਹੋਣ ਤਾਂ ਤੁਸੀਂ ਦੋ ਵੀ ਲੈ ਸਕਦੇ ਹੋ ਤੇ ਮੈਂ ਚੌਪਰ 'ਚ ਚੌਪ ਕੀਤਾ ਹੈ ਟਮਾਟਰ ਨੂੰ, ਕੱਦੂਕਸ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਇਹ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ। ਤੇ ਇਹ ਲਓ ਜੀ, ਮਸਾਲਾ ਗਿਆ ਹੈ ਭੁੱਜ, ਯਾਨੀ ਕਿ ਜਿਹੜੇ ਟਮਾਟਰ ਨੇ ਨਾ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਣਾ। ਜਿਹੜਾ ਪਾਣੀ ਹੈ ਨਾ ਟਮਾਟਰਾਂ ਦਾ, ਉਹ ਬਿਲਕੁਲ ਸੁੱਕ ਜਾਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਬਸ, ਬਾਕੀ ਹੋਰ ਕੋਈ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਪਾਣੇ, ਕਿਉਂਕਿ ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕੀਤਾ ਹੈ ਨਾ, ਉਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਚੁੱਕੇ ਹਾਂ। ਔਰ ਇਹ ਜਿਹੜੀ ਸਬਜ਼ੀ ਆਪਾਂ ਅੱਜ ਬਣਾ ਰਹੇ ਹਾਂ ਨਾ, ਇਹਦੇ ਵਿੱਚ ਨਾ ਤੇ ਲਸਣ ਪੈਂਦਾ ਹੈ ਤੇ ਨਾ ਹੀ ਪਿਆਜ਼। ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਜਿਹੜੇ ਲਸਣ ਪਿਆਜ਼ ਨਹੀਂ ਖਾਂਦੇ, ਉਹ ਤਾਂ ਇਹ ਸਬਜ਼ੀ ਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਸਵਾਦ ਨਾਲ ਖਾਣਗੇ। ਤੇ ਹੁਣ ਇੱਥੇ ਦੇਖੋ ਜੀ, ਹਲਦੀ ਭੁੱਜ ਚੁੱਕੀ ਹੈ, ਮਸਾਲੇ ਨੇ ਤੇਲ ਵੀ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪਕਾਈਆਂ ਹੋਈਆਂ ਭਿੰਡੀਆਂ, ਜਿਹੜੀਆਂ ਆਪਾਂ 80% ਤੱਕ ਪਕਾਈਆਂ ਸੀ। ਤੇ ਹੁਣ ਇਹ ਭਿੰਡੀਆਂ ਨੂੰ ਔਰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਭਿੰਡੀਆਂ ਨੂੰ ਔਰ ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ 2 ਤੋਂ 3 ਮਿੰਟ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਗੈਸ ਦੀ ਮੀਡੀਅਮ ਤੋਂ ਲੋ ਫਲੇਮ ਤੇ। ਜਿਹੜੀ ਭਿੰਡੀਆਂ 'ਚ ਕਸਰ ਹੈ, ਉਹ ਵੀ ਪੂਰੀ ਹੋ ਜਾਏਗੀ ਤੇ ਮਸਾਲਾ ਚੰਗੀ ਤਰ੍ਹਾਂ ਰਸ ਮਿਸ ਜਾਏਗਾ। ਤੇ ਹੁਣ ਇੱਥੇ ਨਾ ਮੈਂ ਭਿੰਡੀਆਂ ਨੂੰ ਢੱਕ ਕੇ 2 ਤੋਂ 3 ਮਿੰਟ ਤੱਕ ਪਕਾ ਲਿਆ ਤੇ ਭਿੰਡੀਆਂ ਜਿਹੜੀਆਂ ਨੇ, ਉਹ ਤਕਰੀਬਨ ਪੱਕ ਚੁੱਕੀਆਂ ਨੇ। ਜਿਹੜੀ ਇਹਨਾਂ 'ਚ ਕਸਰ ਸੀ, ਉਹ ਵੀ ਪੂਰੀ ਹੋ ਚੁੱਕੀ ਹੈ। ਤੇ ਭਿੰਡੀਆਂ ਦੇ ਵਿੱਚ ਨਾ ਥੋੜੀ ਜਿਹੀ ਖਟਾਈ ਹੋਵੇ ਤੇ ਵਧੀਆ ਲੱਗਦੀਆਂ ਨੇ, ਚਟਪਟੀਆਂ ਬਣਦੀਆਂ ਨੇ, ਨਾਲੇ ਸਵਾਦ ਲੱਗਦੀਆਂ ਨੇ। ਤੇ ਆਪਾਂ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਮਚੂਰ ਪਾਊਡਰ, ਕਿਉਂਕਿ ਆਪਾਂ ਇਹਦੇ ਵਿੱਚ ਟਮਾਟਰ ਵੀ ਪਾਇਆ ਹੋਇਆ ਹੈ, ਇਸ ਕਰਕੇ ਆਮਚੂਰ ਥੋੜਾ ਘੱਟ ਹੀ ਪਾਵਾਂਗੇ। ਆਮਚੂਰ ਦੀ ਜਗ੍ਹਾ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ। ਤੇ ਨਾਲ ਹੀ ਪਾ ਦੇਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਇਹ ਧਿਆਨ ਰੱਖਣਾ ਹੈ ਕਿ ਆਮਚੂਰ ਸਾਰੀਆਂ ਭਿੰਡੀਆਂ ਜਦੋਂ ਪੱਕ ਜਾਣ, ਉਸ ਤੋਂ ਬਾਅਦ ਹੀ ਪਾਣਾ ਹੈ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਇੱਥੇ ਕਰ ਦੇਵਾਂਗੇ ਆਪਾਂ ਬੰਦ ਤੇ ਆਮਚੂਰ ਨੂੰ ਔਰ ਧਨੀਏ ਨੂੰ ਨਾ ਭਿੰਡੀਆਂ ਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਹੁਣ ਇਹ ਲਓ ਜੀ, ਸਾਡੀਆਂ ਬਹੁਤ ਹੀ ਵਧੀਆ ਮਸਾਲੇਦਾਰ ਭਿੰਡੀਆਂ ਤਿਆਰ ਨੇ ਇੱਕ ਸਪੈਸ਼ਲ ਮਸਾਲੇ ਦੇ ਨਾਲ। ਬਹੁਤ ਹੀ ਵਧੀਆ ਭਿੰਡੀਆਂ ਬਣੀਆਂ ਨੇ, ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਤੇ ਚਲੋ ਹੁਣ ਆਪਾਂ ਪਰਾਂਠੇ ਵੀ ਬਣਾ ਲੈਂਦੇ ਹਾਂ ਭਿੰਡੀਆਂ ਨਾਲ ਖਾਣ ਵਾਸਤੇ। ਤੇ ਪਰੌਂਠਾ ਬਣਾਉਣ ਵਾਸਤੇ ਨਾ ਨਾਰਮਲ ਗੁੰਨੇ ਆਟੇ ਦਾ ਪੇੜਾ ਲੈ ਕੇ, ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਤੇ ਆਪਾਂ ਇਹਦੀ ਗੋਲ ਰੋਟੀ ਵੇਲ ਲਵਾਂਗੇ। ਜਿਹੜਾ ਆਪਾਂ ਘਰ 'ਚ ਰੋਜ਼ ਆਟਾ ਗੁੰਨਦੇ ਆ, ਉਹੀ ਆਟਾ ਮੈਂ ਇੱਥੇ ਲਿਆ ਹੈ। ਤੇ ਇਸ ਤਰ੍ਹਾਂ ਦੀ ਇੱਕ ਗੋਲ ਰੋਟੀ ਵੇਲ ਕੇ ਨਾ ਵੱਡੀ, ਤੇ ਇਹਦੇ ਉੱਤੇ ਆਪਾਂ ਪਾਵਾਂਗੇ ਥੋੜਾ ਜਿਹਾ ਘਿਓ ਤੇ ਘਿਓ ਨੂੰ ਨਾ ਸਾਰੇ ਪਾਸੇ ਚੰਗੀ ਤਰ੍ਹਾਂ ਲਾ ਲਵਾਂਗੇ। ਬਹੁਤ ਹੀ ਵਧੀਆ ਖਸਤਾ ਪਰੌਂਠਾ ਬਣਦਾ ਹੈ। ਤੇ ਨਾਲ ਹੀ ਥੋੜਾ ਜਿਹਾ ਨਾ ਸੁੱਕਾ ਆਟਾ ਵੀ ਧੂੜ ਦੇਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਪਹਿਲਾਂ ਪਾਵਾਂਗੇ ਥੋੜਾ ਜਿਹਾ ਜੀਰਾ। ਜੀਰੇ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਤੁਸੀਂ ਆਪਣੀ ਮਰਜ਼ੀ ਦੇ ਮਸਾਲੇ ਇਹਦੇ ਵਿੱਚ ਪਾ ਸਕਦੇ ਹੋ। ਜੀਰੇ ਦੀ ਜਗ੍ਹਾ ਤੁਸੀਂ ਜਵੈਣ ਵੀ ਪਾ ਸਕਦੇ ਹੋ, ਜਵੈਣ ਦਾ ਵੀ ਸਵਾਦ ਬਹੁਤ ਵਧੀਆ ਆਉਂਦਾ ਹੈ। ਥੋੜੀ ਜਿਹੀ ਪਾਵਾਂਗੇ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਥੋੜੇ ਜਿਹੇ ਰੈੱਡ ਚਿਲੀ ਫਲੇਕਸ ਵੀ ਪਾਵਾਂਗੇ, ਭਾਵੇਂ ਇਹਦੀ ਜਗ੍ਹਾ ਤੁਸੀਂ ਪੀਸੀਆਂ ਹੋਈਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ ਜੇ ਕਰਾਰਾ ਪਰੌਂਠਾ ਖਾਣਾ ਪਸੰਦ ਕਰਦੇ ਹੋ। ਤੇ ਮੈਂ ਇਹਦੇ ਵਿੱਚ ਨਾ ਥੋੜਾ ਜਿਹਾ ਸਾਬਤ ਜੀਰਾ ਪਾਇਆ ਤੇ ਥੋੜਾ ਜਿਹਾ ਨਾ ਜੀਰਾ ਮਸਾਲਾ ਵੀ ਪਾ ਰਹੀ ਹਾਂ, ਯਾਨੀ ਕਿ ਪੀਸਿਆ ਹੋਇਆ ਤੇ ਭੁੰਨਿਆ ਹੋਇਆ ਜੀਰਾ। ਚਾਹੇ ਦੋਨੋਂ ਪਾ ਲਵੋ ਤੇ ਭਾਵੇਂ ਇੱਕ ਹੀ ਚੀਜ਼ ਪਾ ਲਵੋ। ਜਿੰਨੇ ਮਸਾਲੇ ਪਾਵਾਂਗੇ ਓਨਾ ਪਰੌਂਠਾ ਸਵਾਦ ਬਣੇਗਾ, ਜਿਨ੍ਹਾਂ ਨੂੰ ਮਸਾਲੇਦਾਰ ਪਸੰਦ ਹੈ। ਤੇ ਲੂਣ ਮੈਂ ਹਜੇ ਇਹਦੇ ਵਿੱਚ ਨਹੀਂ ਪਾਇਆ, ਮੈਂ ਪਾ ਰਹੀ ਹਾਂ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ। ਚਾਟ ਮਸਾਲੇ 'ਚ ਵੀ ਲੂਣ ਹੁੰਦਾ ਹੈ, ਨਾਲੇ ਚਟਪਟਾ ਵੀ ਹੋ ਜਾਏਗਾ ਤੇ ਨਾਲੇ ਲੂਣ ਵੀ ਆ ਜਾਏਗਾ ਇਹਦੇ ਵਿੱਚ। ਤੁਸੀਂ ਚਾਹੋ ਤਾਂ ਲੂਣ ਵੀ ਪਾ ਸਕਦੇ ਹੋ ਤੇ ਇਹਦੇ ਵਿੱਚ ਆਪਣੀ ਮਰਜ਼ੀ ਦੇ ਸਾਰੇ ਮਸਾਲੇ ਤੁਸੀਂ ਪਾ ਸਕਦੇ ਹੋ। ਤੇ ਜਿਹੜਾ ਪਰੌਂਠਾ ਹੈ ਪਲੇਨ ਵੀ ਬਣਾ ਸਕਦੇ ਹੋ ਕਿਉਂਕਿ ਭਿੰਡੀਆਂ ਮਸਾਲੇਦਾਰ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਸਾਈਡ ਤੋਂ ਨਾ ਇਹਨੂੰ ਇਸ ਤਰ੍ਹਾਂ ਕਰਕੇ ਮੋੜਨਾ ਸ਼ੁਰੂ ਕਰ ਦੇਵਾਂਗੇ ਤੇ ਮੋੜ ਕੇ ਨਾ ਇਹਨੂੰ ਹੱਥ ਨਾਲ ਨਾ ਥੋੜਾ ਜਿਹਾ ਇਸ ਤਰ੍ਹਾਂ ਫਲੈਟ ਕਰ ਲਵਾਂਗੇ। ਤੇ ਹੁਣ ਇਹ ਕੀ ਕਰਾਂਗੇ ਆਪਾਂ, ਇਹਨੂੰ ਨਾ ਵਿੱਚੋਂ ਦੀ ਲਾਵਾਂਗੇ ਇੱਕ ਕੱਟ, ਤੇ ਕੱਟ ਲਾ ਕੇ ਜਿਹੜਾ ਇੱਕ ਰੋਲ ਹੈ ਇਹਦੇ ਆਪਾਂ ਬਣਾ ਲਵਾਂਗੇ ਦੋ ਰੋਲ। ਤੇ ਫਿਰ ਇਹਨੂੰ ਨਾ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਆਪਾਂ ਖੋਲ ਲਵਾਂਗੇ, ਇਹ ਦੇਖੋ। ਤੇ ਥੋੜਾ ਜਿਹਾ ਇਸ ਤਰ੍ਹਾਂ ਫਲੈਟ ਹੋਰ ਕਰਾਂਗੇ, ਹੱਥ ਨਾਲ ਥੋੜਾ ਜਿਹਾ ਖਿੱਚ ਕੇ ਵਧਾ ਲਵਾਂਗੇ ਤੇ ਫਿਰ ਇਹਨੂੰ ਨਾ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰੀ ਜਾਵਾਂਗੇ ਤੇ ਬਣ ਜਾਏਗਾ ਬਹੁਤ ਹੀ ਵਧੀਆ ਲੇਅਰ ਵਾਲਾ ਪਰੌਂਠਾ, ਯਾਨੀ ਕਿ ਪੜ ਵਾਲਾ ਪਰੌਂਠਾ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ। ਖੂਬ ਸਾਰੇ ਪੜ ਬਣਨਗੇ ਔਰ ਬਹੁਤ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋਏਗਾ। ਤੇ ਹੁਣ ਨਾ ਥੋੜਾ ਜਿਹਾ ਕੱਟਿਆ ਹੋਇਆ ਧਨੀਆ ਇਹਦੇ ਉੱਪਰ ਆਪਾਂ ਲਗਾ ਦੇਵਾਂਗੇ ਤੇ ਧਨੀਆ ਜਿਹੜਾ ਤੁਸੀਂ ਮਸਾਲਿਆਂ ਦੇ ਨਾਲ ਵਿੱਚ ਵੀ ਪਾ ਸਕਦੇ ਹੋ। ਤੇ ਹੁਣ ਇਹਦੇ ਉੱਤੇ ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਨਾ ਆਪਾਂ ਇਹਨੂੰ ਗੋਲ ਵੇਲ ਲਵਾਂਗੇ। ਮੈਂ ਬਣਾ ਰਹੀ ਹਾਂ ਅੱਜ ਲੱਛੇਦਾਰ ਪਰੌਂਠਾ ਤੇ ਇਸ ਕਰਕੇ ਗੋਲ ਬਣਾ ਰਹੀ ਹਾਂ। ਤੁਸੀਂ ਚਾਹੋ ਤਾਂ ਤਿੰਨ ਕੋਨਿਆਂ ਵਾਲਾ ਜਾਂ ਚਾਰ ਕੋਨਿਆਂ ਵਾਲਾ ਜਿਹੜਾ ਸਕੁਅਰ ਹੁੰਦਾ ਉਹ ਵੀ ਬਣਾ ਸਕਦੇ ਹੋ। ਹੁਣ ਇਹਨੂੰ ਆਪਾਂ ਗਰਮ ਤਵੇ ਤੇ ਪਾ ਕੇ ਸੇਕ ਲਵਾਂਗੇ। ਤੇ ਤਵੇ ਨੂੰ ਨਾ ਮੈਂ ਇੱਥੇ ਪਹਿਲਾਂ ਹੀ ਮੀਡੀਅਮ ਗਰਮ ਕਰ ਲਿਆ ਹੋਇਆ ਹੈ। ਤੇ ਤਵੇ ਤੇ ਪਾਉਣ ਤੋਂ ਬਾਅਦ ਨਾ ਇਸ ਪਾਸੇ ਹੁਣ ਆਪਾਂ ਥੋੜਾ ਜਿਹਾ ਸਿਕਣ ਦੇਵਾਂਗੇ ਤੇ ਥੋੜਾ ਜਿਹਾ ਸੇਕਣ ਤੋਂ ਬਾਅਦ ਹੁਣ ਆਪਾਂ ਇਹਦੀ ਕਰ ਦੇਵਾਂਗੇ ਸਾਈਡ ਚੇਂਜ। ਤੇ ਚੇਂਜ ਕਰਕੇ ਫਿਰ ਦੋਨੋਂ ਪਾਸੇ ਘਿਓ ਲਾ ਕੇ ਨਾ ਤੇ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਆਪਾਂ ਵਧੀਆ ਜਿਹਾ ਕਲਰ ਆਉਣ ਤੱਕ ਸੇਕ ਲਵਾਂਗੇ। ਤੇ ਪਰੌਂਠੇ ਤਾਂ ਤੁਸੀਂ ਘਰ ਵਿੱਚ ਬਣਾਉਂਦੇ ਹੀ ਹੋ, ਤੇ ਬਸ ਜਦੋਂ ਵਧੀਆ ਜਿਹਾ ਸੇਕ ਜਾਣ, ਇੱਕਦਮ ਕੁਰਕੁਰੇ ਹੋ ਜਾਣ ਕਰਾਰੇ, ਉਦੋਂ ਆਪਾਂ ਇਹਨੂੰ ਤਵੇ ਤੋਂ ਉਤਾਰ ਲਵਾਂਗੇ ਔਰ ਭਿੰਡੀਆਂ ਨਾਲ ਖਾਵਾਂਗੇ, ਬਹੁਤ ਹੀ ਸਵਾਦ ਲੱਗਣਗੇ। ਤੇ ਲਓ ਜੀ, ਪਰੌਂਠਾ ਜਿਹੜਾ ਹੈ ਨਾ ਦੋਨੋਂ ਪਾਸਿਓਂ ਵਧੀਆ ਰੜ ਕੇ ਤਿਆਰ ਹੋ ਗਿਆ। ਆ ਦੇਖੋ ਕਿੰਨਾ ਵਧੀਆ ਕਲਰ ਆਇਆ ਹੈ ਨਾ। ਤੇ ਹੁਣ ਇਹਨੂੰ ਆਪਾਂ ਤਵੇ ਤੋਂ ਉਤਾਰ ਕੇ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਲਓ ਜੀ, ਸਪੈਸ਼ਲ ਮਸਾਲੇਦਾਰ ਭਿੰਡੀ ਦੇ ਨਾਲ ਮਸਾਲੇਦਾਰ ਪਰੌਂਠੇ ਤਿਆਰ ਨੇ। ਤੁਸੀਂ ਇਹਨਾਂ ਨੂੰ ਲੰਚ, ਡਿਨਰ ਜਾਂ ਬ੍ਰੇਕਫਾਸਟ ਜਦੋਂ ਮਰਜ਼ੀ ਬਣਾ ਕੇ ਖਾਓ, ਇਹ ਤੁਹਾਨੂੰ ਬਹੁਤ ਹੀ ਪਸੰਦ ਆਏਗੀ ਰੈਸਿਪੀ।